ਮਾਰ ਤੇ ਰੱਬਾ, ਮਾਲ ਹੀ ਨਹੀਂ ਬੋਲਦਾ। ਇੱਥੇ ਪਿਆ ਸਮਾਨ ਭਾਲਦੇ ਹੋਊਗਾ ਕਿ ਨਹੀਂ? ਹੈ ਨਹੀਂ, ਹੈ ਨਹੀਂ। ਹੱਲੇ ਹੱਥ 'ਚ ਆ ਹਥਿਆਰ ਵਰਗਾ ਸਮਾਨ, ਪਤਾ ਨੀ ਕਿਹੜਾ ਲਗਾ ਯਾਰ। ਬਾਰ ਬਾਰ ਪਾ ਗਈ ਰੱਬਾ।
ਤੋੜ ਲੱਗੀ ਪਈ ਐ, ਪਤਾ ਨਹੀਂ ਕੀ ਬਣੂ ਮਾਲ ਦਾ ਅੱਜ ਇਹਦੀ ਭੈਣ, ਜਮਾ ਹਾਰੇ ਪਏ ਆ। ਉਹ ਕਿਹੜਾ ਬੈਠਾ ਓਏ?
ਓਰੇ ਬਾਲ ਲੈ, ਬਾਲ ਲਾ ਯਾਰ।
ਆਉਣਾ ਆਉਣਾ। ਕਿਹੜਾ ਮਾਲ?
ਬਾਲ ਲਾ ਬਾਲ।
ਨਾ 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 ਨਾ, ਮੈਂ ਨਹੀਂ ਲੈ ਪੀਣਾ, ਨਾ ਨਾ।
ਬਾਲ ਬਾਲ ਲਗਾ ਪਕੜ
ਆ ਨਹੀਂ ਯਾਰ, ਨਹੀਂ ਮੈਂ ਨਹੀਂ ਖਾਦਾ।
ਬਾਲ ਲਗਾ। ਸਾਰਾ ਮਾਲ ਮੁੱਕਿਆ, 5000 ਰੁਪਏ ਕੱਲੇ।
ਮੈਨੂੰ ਤਾਂ ਆਪ ਤੋੜ ਲੱਗੀ ਹੋਈ ਐ।
ਬਸ ਹੱਲ ਕਰ ਮੇਰਾ, ਮੈਨੂੰ ਨੀ ਪਤਾ, ਮੇਰਾ ਮਾਲ ਦਾ ਮੇਰਾ ਮੂੰਹ ਸੁੱਕੀ ਜਾਂਦਾ। ਹਾਂ
ਮੈਂ ਤਾਂ ਤੇਰੇ ਨਾਲ ਦਾ ਹੋਇਆ ਪਿਆ ਜਾਵਾਂ।
ਬਹੁਤ ਸਰੀਰ ਨਹੀਂ ਖੜਦਾ।
ਆਏ ਓਏ।
ਮੈਨੂੰ ਮਾਲ ਹੱਲ ਕਰ ਮੇਰਾ। ਬਸ ਅੱਜ ਰਾਤ ਨੂੰ ਕੰਮ ਕਰ ਲੈ ਫਿਰ, ਜਾ ਤਾਰਾ ਤੂਰਾ ਲਾ ਯਾਰ ਕਿਤੇ ਬਸ।
ਅੱਜ ਮੈਂ ਨਾ ਇੱਥੇ ਮੋਟਰ ਹੈ।
ਕਿੱਥੇ ਮੋਟਰ?
ਆਪਣੇ ਇੱਥੇ ਹੀ ਆ, ਕੋਲ ਹੀ ਹੈ, ਉੱਥੇ ਹੀ ਚੱਲੀਏ ਅੱਜ।
ਅੱਜ ਰਾਤ ਨੂੰ ਫਿਰ ਲਾ ਲੋ।
ਹਾਂ।
ਸੋਲਰ ਵਾਲੇ ਵਾ ਵਾ ਮਹਿੰਗਾ ਵਿਕਦੀਆਂ, ਉਹ ਲਾ ਲਾ।
ਉਹੀ ਹੈ, ਉਹੀ ਹੈ।
ਹਾਂ, ਤੇਲ ਤੂਲ ਕੱਢ ਲਾ ਟਰਾਂਸਫਾਰਮਰ ਤੋਂ।
ਟਰਾਂਸਫਾਰਮਰ ਦਾ ਤੇਲ ਵੀ ਲਿਆਉ।
ਮੈਂ ਤੇ ਮਹਾ ਪਤਾ ਮੇਰੇ ਮਗਰ ਪੈ ਗਿਆ ਸੀ।
ਅੱਛਾ, ਮੈਂ ਤਾਂ ਆਪ ਭੈਣ ਨਾਲ ਜਾਵਾਂ ਮਰਿਆ ਪਿਆ ਅੱਜ।
ਡਿੱਗੀ।
ਪੂਰਾ ਮਾਲ ਨਹੀਂ।
ਚੱਲ ਯਾਰ, ਬਸ ਅੱਜ ਰਾਤ ਨੂੰ ਕੰਮ ਕਰਨਾ। ਹਾਂ, ਮੈਂ ਇੱਥੇ ਆ।
ਹਾਂ। ਠੀਕ ਆ।
ਚੰਗਾ, ਸਿਰ ਸਮਾਨ ਕਮਾ ਹੈਗਾ ਮਾੜਾ ਮੋਟਾ।
ਚੱਲ। ਉਹ ਮੈਨੂੰ ਤਾਂ ਆਪ ਤੋੜ ਲੱਗੀ ਹੋਈ ਆ।
ਚੰਗਾ ਚੱਲ ਯਾਰ, ਹੱਥ ਨੂੰ ਅੱਜ 10 ਕੁ ਵਜੇ ਚੱਲਾਂਗੇ।
ਆ ਨਾ। ਹਾਂ, ਚੱਲ ਚੱਲ ਆ ਜਾ।
ਚੰਗਾ।
ਓ ਅਰੇ ਵਾਹ। ਆਏ ਆਏ ਓਏ, ਆਏ ਦਰਦ ਪਿਆ ਪੰਜ।
ਅੱਜ ਵੀ ਐਤਕੀ ਬਾਹਲੇ ਕੱਖ ਹੋਇਆ ਤੇ ਸਾਡੇ ਵਾਲੇ ਨੂੰ ਆਏ ਨਹੀਂ 10-20 ਮਿੰਟ ਲਵਾ ਦਾਂ ਨਾਲ, ਤੇ ਰਾਤ ਨੂੰ ਮੰਨ ਕੇ ਚੱਲ ਰਾਖੀ ਰੱਖਣੀ ਪੈਂਦੀ ਐ ਤੇ ਨਾ ਪਾਣੀ ਲਾਉਣਾ ਪੈਂਦਾ। ਸਾਡੇ ਵਾਲਾ ਤਾਂ ਮੌਜਾਂ ਨਾਲ ਜੁੱਲੀ ਦੱਬ ਕੇ ਪੈ ਜਾਂਦਾ। ਆ ਕਿਹੜੇ ਦਾ ਆ ਗਿਆ ਫੋਨ? ਹਾਂ ਬਾਈ, ਕਿਵੇਂ ਐ? ਸਾਡੇ ਤਾਂ ਭਰਾਵਾ ਬਚਦਾ 10 ਕੁ ਦਿਨ ਪਹਿਲਾਂ ਹੀ ਲੈ ਗਈਆਂ ਸੀ ਯਾਰ। ਆ ਸਾਡੇ ਵਾਲੀ ਸੂਰਜ ਵਾਲੀ ਦੀਆਂ ਲਾਹ ਕੇ ਲੈ ਗਏ ਸੀ ਯਾਰ। ਉਹ ਸੂਰਜ ਵਾਲੀ ਆ ਕਿਹੜੀ ਸੋਲਰ ਵਾਲੀ ਮੋਟਰ ਆ ਪਤੰਦਰਾ, ਸਾਡੇ ਕਿਹੜਾ ਸੂਰਜ ਆ ਗਿਆ?
ਹਾਂ ਹਾਂ, ਸੋਲਰ ਵਾਲੀ ਦੀਆਂ ਬਾਈ। ਝੇੜ ਚ ਕਾਹਦੀ ਕਰਦਾ ਭਰਾਵਾ, ਰੋਈ ਅਸੀਂ ਜਾਂਦੇ ਆ। 10 ਦਿਨ ਪਹਿਲਾਂ ਸਾਡੇ ਚੋਰੀ ਹੋ ਕੇ ਹਟੀ ਐ, 10,000 ਦੀਆਂ ਤਾਰਾਂ ਪਵਾਈਆਂ ਇਹਦੇ। ਹਾਂ ਚੱਲ ਬਾਈ, ਅੱਜ ਰਾਤ ਨੂੰ ਨਾ ਮੈਂ ਪਾਣੀ ਲਾਉਂਗਾ, ਨਾ ਪਸ਼ੂਆਂ ਦੀ ਰਾਖੀ ਤੇ ਐ, ਨਾ ਇੱਧਰ ਵੀ ਖਿਆਲ ਕਰੂੰਗਾ। 10-12 ਦਿਨਾਂ 'ਚ ਹੀ ਆ ਜਾਂਦੇ ਆ ਭਰਾਵਾ। ਜੇ ਕਿਤੇ ਡਿੱਕੇ ਆ ਗਏ ਨਾ ਮੇਰੇ, ਤੂੰ ਦੇਖਦਾ ਜਾਈਂ ਅਸੀਂ ਬਣਾਉਂਦੇ ਕਿਵੇਂ ਇਹਨਾਂ ਨੂੰ ਬਾਈ ਯਾਰ। ਆ ਜੀ ਚੰਗਾ ਬਾਈ, ਘੰਟੀ ਨਾ ਵੱਜਣ ਦੇਈਂ ਜੇ ਆ ਗਏ ਕਿਤੇ ਕੁਦਰਤੀਓਂ। ਆਏਂ ਤਾਂ ਕੀ ਧਰ ਦੇਣਗੇ, ਆਪਾਂ ਕਿਹੜਾ ਬਈ ਚੂੜੀਆਂ ਪਾਈਆਂ ਯਾਰ। ਫੜਨੇ ਤਾਂ ਪੈਣਗੇ ਬਾਈ ਆਪਾਂ ਨੂੰ ਏਕਾ ਕਰਕੇ ਇਹ। ਹਾਂ, ਵੱਧ ਤੋਂ ਵੱਧ ਦੋ ਜਣੇ ਹੋਣਗੇ, ਤਿੰਨ ਹੋਣਗੇ। ਜਦੋਂ ਮੈਂ ਪਿੰਡ 'ਚ ਫੋਨ ਕਰਤਾ, ਸਾਡੇ ਵਾਲੇ ਨੂੰ ਵੀ ਕਹੂੰਗਾ ਵੀ 10-12 ਬੰਦਿਆਂ ਦਾ ਕੰਟੈਕਟ ਰੱਖ, ਗਰੁੱਪ ਬਣਾ ਇੱਕ ਵੀ ਆਪਣੇ ਤੇ ਆਂਢੀ ਗੁਆਂਢੀਆਂ ਦੀ ਮੋਟਰਾਂ ਦਾ, ਤੇ ਉਹਦੀ ਇੱਕ ਮੈਸੇਜ ਪਾ ਕੇ ਵੀ ਸਾਰੇ ਇਕੱਠੇ ਹੋ ਜਾਓ ਮਿੰਟੋ ਮਿੰਟੀ, ਤੇ ਇਹਨਾਂ ਦਾ ਕੜਾਪਾ ਦੇਖੀ ਕਰਦੇ ਫਿਰ ਬਾਈ ਅਸੀਂ। ਧੰਨਵਾਦ ਬਾਈ ਤੇਰਾ ਦੱਸਣ ਲਈ ਯਾਰ। ਲੈ ਹੁਣ ਫਿਰ ਆਪਾਂ ਨਾ ਤਾਂ ਰੋਟੀ ਖਾਇਆਗੇ ਤੇ ਨਾ ਨਹਾ ਧੋ ਅੱਗੇ, ਤੇ ਅੱਜ ਰਾਖੀ ਰੱਖਾਂਗੇ ਅੱਜ ਆਪਾਂ। ਇਹਦਾ ਦੇਖਾਂ ਕੋਈ ਚਾਬੀ ਚਾਬੀ ਤਾਂ ਨਹੀਂ ਬਾਹਰ ਪਈ। ਠੀਕ ਹੈ ਇਹਦਾ। ਲਾ ਚੱਲ ਗਏ ਆਪਾਂ ਖੇਤ, ਕਿੰਨੀ ਕੁ ਰੋਟੀ ਦੀ ਲੋੜ ਸੀ ਆਪਾਂ ਖਾ ਲਈ, ਤੇ ਬੈਂਡਰੀ ਪਈ ਆ ਆਪਣੇ ਕੋਲੇ, ਤੇ ਚੱਲ ਗਏ ਨਾ। ਪਸ਼ੂਆਂ ਦਾ ਆਉਣ ਦਾ ਟਾਈਮ ਹੁੰਦਾ ਇਸ ਵੇਲੇ, ਕੀ ਪਤਾ ਚੋਰ ਚੋਰ ਜੇ ਵੀ ਟੱਕਰ ਜਾਣ ਤੇ ਅੱਜ ਆਪਾਂ ਫਾੜੀ। ਆਪਣੇ ਵਾਲੇ ਨੂੰ ਵੀ ਕਹੀ ਚੱਲ ਗਏ ਵੀ ਤਿਆਰ ਨਹੀਂ।
ਹੈਲੋ, ਹਾਂਜੀ, ਕਿਵੇਂ ਹੋ ਤੁਸੀਂ? ਵਧੀਆ, ਮੈਂ ਤਾਂ ਵਧੀਆ ਜੀ। ਕੱਲ੍ਹ ਫੋਨ ਨਹੀਂ ਲਾਇਆ ਜੀ ਤੁਸੀਂ, ਮੈਂ ਬੜਾ ਯਾਦ ਕਰਿਆ ਤੁਹਾਨੂੰ। ਅੱਛਾ।
ਆ ਕਿਹਨੂੰ ਹਾਂਜੀ ਹਾਂਜੀ ਕਰੀਏ ਨਾ ਓਏ?
ਹਾਂ।
ਕਿਹਨੂੰ ਹਾਂਜੀ ਹਾਂਜੀ ਕਰੀਏ ਨਾ?
ਕੋਈ ਨਹੀਂ ਸੀਗਾ ਜੀ, ਸੀਗਾ ਇਹ, ਹੋਰ ਕੌਣ ਆਉਣਾ ਹੈਗਾ?
ਹਾਂ, ਤੇ ਮੈਂ ਖੇਤ ਜਾਣਾਗਾ, ਕਈ ਵਾਰ ਬੰਦੇ ਬੰਦੇ ਆ ਗਏ ਰਾਤ ਨੂੰ ਤਾਂ ਆ ਜੀ ਤੂੰ ਫਿਰ ਮਿੰਟੋ।
ਬਣਾ ਦੇਣ, ਚੱਜ ਨਾਲ ਬਣਾਉਣ। ਮੈਂ ਕਹਿਣਾ ਉਹਨੂੰ 150 ਮੈਂ ਉਹਨਾਂ ਨੂੰ ਪੱਲਿਓ ਦੇ ਦੂੰ, ਇਹਦੀ ਲਿੱਤ ਕੱਢ ਦੇਣ ਬੜਲ ਹੋਊ।
<laughs> Yeah, boy.
ਕੋਈ ਨਾ ਯਾਰ, ਆ ਜਾਊਂਗਾ, ਮੈਨੂੰ ਫੋਨ ਕਰਦੀ, ਕੋਈ ਨਾ ਆ ਜਾਊਂਗਾ ਮੈਂ।
ਹੁਣ ਮੇਰੇ ਨਾਲ ਛਿੱਤਰ ਪਵਾ ਦੀ ਉੱਥੇ ਕਿਸੇ ਤੋਂ, ਇਕੱਲੇ ਹੀ ਰਹਿ ਜਾ ਮੈਂ।
ਨਹੀਂ ਪਾਉਂਦਾ। ਕੋਈ ਨਾ, ਆ ਜਾਊਂਗਾ ਮੈਂ, ਮੈਨੂੰ ਮਾੜਾ ਜਿਹਾ ਮੈਂ ਫੋਨ ਕਰਦੀ ਬਸ।
ਚੰਗਾ, ਮੈਂ ਮਿਸ ਕਾਲ ਹੀ ਮਾਰੂੰਗਾ ਇੱਕ ਵਾਰੀ।
ਚੰਗਾ।
ਆਇਆ ਨੀ ਫੋਨ ਉਹਨੂੰ ਲੱਗ ਥੋੜਾ ਲੱਗ ਬਾਲ ਨੰਬਰ ਨਹੀਂ ਕਿ ਨੰਬਰ ਨਰਬ। ਹੈਲੋ, ਓਰੇ ਚੱਲ ਗਿਆ, ਜਲਦੀ ਆ ਜਾ, ਜੱਗਾ ਆ ਜਾ। ਹਾਂ, ਉੱਥੇ ਬੈਠਾ, ਇੱਥੇ ਦੁਬਾਰੇ ਆ ਸੀ। ਹਾਂ।
ਬੋਠਾਂ ਜੀਆਂ ਉੱਚੀ ਨਹੀਂ ਆਉਂਦੀਆਂ ਭੈਣ ਨੂੰ, ਤੋੜ ਲੱਗੀ ਪਈ ਐ, ਮਾਲ ਪੱਤਾ ਲਿਆਉਣੇ ਆ। ਆਉਣਾ ਆਉਣਾ ਭੈਣ ਨਾ ਲੋਲਾ ਜਿਹਾ ਉਦੋਂ ਦਾ ਇੱਥੇ ਹੀ ਬੈਠਾ।
ਆੜਾ ਬਾਬਾ ਹੋਰ ਕਿਹੜਾ ਬੱਬੂ ਤੂੰ ਪਾਪਾ ਜਿਹੜਾ ਲਿਆ ਸਮਾਨ ਆਪਾਂ ਸਾਰਾ ਕੁਝ ਪਾ ਲਿਆ ਚ।
ਹਾਂ, ਮੈਂ ਨਹੀਂ ਲਾਉਣਾ ਉੱਥੋਂ ਨੂੰ ਮਾਲ ਰੋਣੀਆਂ ਟਰਾਲੇ ਦੇ ਟਾਇਰ ਨਹੀਂ ਲਾਉਣੇ ਆ।
ਹਾਂ, ਉਹ ਟਰਾਲੇ ਦਾ ਦੇਖਣ ਉੱਤੇ ਤੱਕ ਮਰ ਜਾਂਗਾ ਪਾ।
ਜਾਂ ਫਿਰ ਉੱਦਾਂ ਹੀ ਆ ਜਾਂਦੇ ਨੇ।
ਸਮਾਨ ਇਹ ਸਾਰਾ ਆਪਣਾ ਦਸਾਨੇ। ਗੱਲ ਸੁਣ ਲੈ ਮੇਰੀ, ਜੇ ਫੜੇ ਫੜੇ ਗਏ, ਗੱਲ ਸੁਣ ਲੈ, ਇਹ ਕਹਿਣਾ ਵੀ ਬਾਈ ਬਣ ਕੇ ਮਾਫ ਕਰ ਦਿੱਤਾ, ਪਹਿਲੀ ਵਾਰ ਹੀ ਆਏ ਆ।
ਹੂੰ। ਹਾਂ, ਨਹੀਂ ਜਾਣਾ।
ਹਾਂ, ਠੀਕ ਆ।
ਹਾਂ, ਆ ਜਾ। ਹਾਂ, ਆ ਆ ਆ ਜਾ ਭੈਣ ਆ ਤੇਰੀ ਆ ਤੇਰੀ ਆ ਜਾ ਆ ਜਾ ਆ ਜਾ
ਹਾਂ, ਹੁਣ ਕਰ ਲੈ ਖੜਾ। ਦੇਖ ਬੰਦਾ ਬੰਦਾ ਨਾ ਆਉਂਦਾ ਹੋਵੇ।
ਦਾਣੇ ਦਾਣਾ
ਆਪਾਂ ਕਿਆਰੇ ਦੇਖ ਗਏ ਕੀ ਬਣਿਆ ਆਪਣੇ ਕਿਆਰਿਆਂ ਦਾ। 3-4 ਘੰਟੇ ਹੋ ਗਏ ਪਾਣੀ ਪਈ ਜਾਂਦੇ ਨੂੰ, ਲਾਈਟ ਤਾਂ ਹੈ ਨਹੀਂ। ਚੱਲ ਇੱਥੇ ਬਹਿ ਕੇ 10 ਮਿੰਟ ਮੋਬਾਈਲ ਦੇਖ ਲੈਣੇ ਆ, ਘੰਟਾ ਲਾਈਟ ਡੀਕ ਲੈਣੇ ਕੀ ਆਉਂਦੀ ਹੈ ਕਿ ਆਉਂਦੀ ਨਹੀਂ, ਨਹੀਂ ਫਿਰ ਘਰੇ ਵਗ ਜਾਂਗੇ। ਭਾਵੇਂ ਖੜਕਾ ਜਿਹਾ ਕੀ ਹੋਈ ਜਾਂਦਾ ਓਏ, ਐਂ ਲੱਗਦਾ ਕਿਵੇਂ ਬੰਦੇ ਆ। ਪਿੰਡ ਫੋਨ ਕਰਦਾ ਸਾਡੇ ਵਾਲੇ ਨੂੰ,
ਉਹ ਬਾਟੇ ਉਹ ਮੋਟਰ ਕਿੱਥੇ ਯਾਰ, ਘਾਟਾ ਹੋਇਆ ਬੰਦੇ ਮਾਰ ਵੀ ਬੱਲੋ
ਐਂ ਕਰਦਾ ਸਾਡੇ ਵਾਲੇ ਨੂੰ ਫੋਨ ਕਰਦਾ ਵੀ 4-5 ਬੰਦੇ ਲੈ ਕੇ ਆ ਜਾ।
ਆ ਆ ਦੀ ਜੰਟਿਆ
ਕੰਮ ਕਰਦਾ।
ਸਾਡੇ ਵਾਲਿਆ ਚੋਰ ਆ ਗਏ ਲੱਗਦਾ, ਖੜਕਾ ਜਿਹਾ ਹੋਈ ਜਾਂਦਾ ਇੱਥੇ, 5-4 ਬੰਦੇ ਲਿਆ ਤੂੰ ਤੇ ਕਿਤੇ ਮੇਰਾ ਇਕੱਲੇ ਦੇ ਨਾ ਚਿੱਬ ਕੱਢ ਦੇਣਾ, ਮੈਂ ਉਹਨੇ ਲੁੱਕ ਕੇ ਬਹਿਣਾ ਕਿਸੇ ਪਾਸੇ। ਚੰਗਾ ਆ ਜਾਓ ਛੇਤੀ ਹਿੰਮਤ ਨਾਲ। ਚੰਗਾ।
ਉਹ ਬਾਟੇ ਉਹ ਮੋਟਰ ਕਿੱਥੇ ਯਾਰ, ਘਾਟਾ ਹੋਇਆ ਬੰਦੇ ਮਾਰ ਵੀ ਬੱਲੋ ਕੰਮ ਕਰਦਾ।
ਆ ਆ ਦੀ ਜੰਟਿਆ ਸੂਰਜ ਵਾਲੀ ਲਾਹਾਂ ਦੇ ਜੰਟਿਆ ਅੱਜ ਤਾਂ।
ਹੁਣ ਘਰ ਆ ਗਏ।
ਉਰੇ ਆ ਜਾ, ਆ ਜਾ। ਸੂਰਜ ਵਾਲੀ ਲਾਹਾਂ ਦੇ ਜੰਟਿਆ ਅੱਜ।
ਮੈਨੂੰ ਗੋਪੀ ਲੈ ਕੇ ਜਾਂਦਾ ਹੋਇਆ ਜਾਂਦੇ ਚੱਲ ਘਰ ਆ ਗਏ।
ਹਾਂ, ਇੱਧਰ ਭੈਣ ਨਾ ਰੱਜ ਦਾ ਵੀ ਖੜੀ ਹੈ ਸਾਰਾ ਤੁਰ ਚੱਲਾਂ।
ਹਾਂ ਗਾਜਰ
ਹਾਂ, ਆਹੀ ਹੈ।
ਸਾਡੇ ਵਾਲਾ ਤਾਂ ਆਉਣ ਚ ਵੀ ਨਹੀਂ ਆਉਂਦਾ, ਊਂ ਨਾ ਮੇਰੇ ਚਿੱਬ ਕੱਢ ਦੇਣ ਦੋਨੇ। ਕਿੱਥੋਂ ਪੰਗਾ ਦਵਾਤਾ ਭੈਂ, ਇੱਥੇ ਹੀ ਲੁਕਿਆ ਰਹਿਣਾ।
ਉਹ ਤਾਂ ਇੱਕ ਬੰਦਾ ਫਿਰਦਾ ਹੁੰਦਾ ਪਾਣੀ ਪੂਣੀ ਵਾਲਾ, ਉਹ ਡੱਬਾ ਹੀ ਨਾ ਲਾਣਾ
ਕੋਈ ਨਾ ਕੋਈ ਨਾ। ਹਾਂ, ਆ ਡੱਬਾ ਜੀ ਲਾਉਣਾ ਏ ਨਾ।
ਤੇ ਮੈਂ ਆ ਇੱਧਰ ਜਿਹਨੂੰ ਕਿਵੇਂ ਚੱਕੀ ਪਈ ਐ।
ਇਹ ਉੱਚੀ ਨੀਵੀਂ ਹੁੰਦੀ ਆ,
ਉਹ ਤਾਰਾ ਨਾ ਬਾਹ ਮੈਂ ਕਿ
ਇਹੀ ਆ ਸੂਰਜ ਵਾਲੀ, ਤਾਂ ਇਹਨੂੰ ਸੂਰਜ ਵਾਲੀ ਆਂਦੇ ਆ।
ਚੱਲ ਮੈਂ ਪਲਾਸ ਕੱਢ ਦੇ,
ਤੁਹਾਡਾ ਪਲਾਸ
ਪਲਾਸ ਵੀ ਨੀ ਕੰਮ ਕਰਦਾ ਯਾਰ।
ਫੇਰ ਰੋਹ ਨਹੀਂ ਨਾ
ਇਹ ਨੜ ਕਿੱਥੇ ਹੈਂ?
ਆ ਨਹੀਂ ਮੈਂ ਨਾ ਆ ਨਹੀਂ
ਇਹ ਕੰਮ ਖੁੱਲੂ ਯਾਰ, ਲੱਗਦੇ ਨਹੀਂ ਹੈਂ
ਉਹ ਮੈਂ ਨਾਲ ਨਾ ਮੰਮੀ ਨਾ ਤਾਂ ਨਾ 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 ਨਾ।
ਹੈਂ।
ਪਲਾਨ ਸੀ ਛੋਟਾ ਮੈਂ ਨਾ ਛੱਤਰ ਪਵਾਏਗਾ ਅੱਜ ਤੈਨੂੰ।
ਨਹੀਂ ਨਹੀਂ, ਚਾਰਾ ਬੱਟ ਲਾ ਪਾ ਕੇ ਲੈਣਾ ਆਪਣਾ।
ਚੋਲੇ ਚੋਲ ਦੇ ਪੰਜ ਸੰਤ ਆਹ ਦੇ ਪਾਤੀ ਤਰਨਾ ਪੈਣਾ ਲਈ ਬੇਟਾ।
ਇਹਨਾਂ ਨੂੰ ਖੁੱਲੂ ਯਾਰ।
ਫੜ ਜਾ ਫੜ ਜਾ, ਜਿੰਦਾ ਦੇਣਾ ਮੈਂ।
ਜਿੰਦਾ ਪੱਟ ਕੇ ਮਾਰ ਭੈਣ ਦਾ।
ਜਿੰਦਾ ਵੀ ਨਹੀਂ ਖੋਲਦਾ।
ਖੁੱਲਦਾ ਨਹੀਂ।
ਹਾਂ।
ਫੋਨ ਆ ਗਿਆ ਓਏ।
ਹੈਲੋ, ਕਿੱਥੇ ਆ ਓਏ?
ਓਏ ਮੈਂ ਸੂਰਜ ਵਾਲੀ ਕੋਲੇ ਬੈਠਾਂਗਾ।
ਸੂਰਜ ਵਾਲੀ ਕੋਲੇ ਕੀ ਕਰਦਾ? ਮੈਂ ਤਾਂ ਮੋਟਰ ਤੇ ਆ ਗਿਆ।
ਓਏ ਸੂਰਜ ਵਾਲੀ ਮੋਟਰ, ਸੋਲਰ ਵਾਲੀ ਮੋਟਰ।
ਅੱਛਾ, ਕਿੰਨੇ ਜਾਣੇ ਆ ਫਿਰ?
ਬੰਦੇ ਦੋ ਆਏ ਯਾਰ।
ਤੇ ਆਪਾਂ ਵੀ ਦੋ ਆ ਫਿਰ।
ਚੱਲ ਕੋਈ ਨਾ, ਫੜ ਲਾਂਗੇ ਆਪਾਂ, ਇਹ ਤਾਂ ਡੱਕੇ ਐ।
ਕਿ ਮੈਂ ਬੰਦਾ, ਮੇਰੀ ਗੱਲ ਸੁਣ, ਤੂੰ ਕਿੱਥੇ ਬੈਠਾ ਹੈ?
ਤੂੰ ਇੱਕ ਅੱਧੇ ਬੰਦੇ ਨੂੰ ਹੋਰ ਫੋਨ ਕਰਕੇ ਦੇਖ ਲੈ, ਮੈਂ ਸੌਂਪ ਚ ਲੁਕਿਆ ਬੈਠਾ।
ਹੁਣ ਆਪਾਂ ਨਾ ਦੋਨੇ ਭਰਾਵਾਂ ਦੇ ਚਿੱਬ ਕੱਢ ਦੇਣ। ਹੁਣ ਕਿਹਨੂੰ ਭਾਲਾਂ? ਚਾਚਾ ਗੁਰਜੰਟ ਹੀ ਆ ਗੱਲਾਂ, ਹੁਣ ਉਹਦੇ ਕੋਲ ਹੀ ਜਾਣਾ ਪਊ। ਚਾਚਾ ਤਾਂ ਫਿਰਦਾ ਓਏ।
ਆ ਕੇ ਪੁੱਤ।
ਅੱਛਾ, ਇੱਥੇ ਕੀ ਜੰਗਲ ਪਾਣੀ ਕਰਦਾ?
ਮੈਂ ਯਾਰ ਮੈਦਾਨ ਆਇਆ ਸੀ, ਟੱਟੀ ਬੈਠਣ ਆਇਆ ਸੀਗਾ ਇੱਥੇ।
ਅੱਛਾ, ਬੈਠ ਲਿਆ?
ਹਾਂ ਹਾਂ ਹਾਂ, ਲੈਟਰ ਕੇ ਬੈਠ ਕੇ ਆਇਆ ਮੈਂ, ਬੱਸ ਵਿੱਚ ਬਹਿ ਗਿਆ ਸੀ ਮੈਂ।
ਉਹ ਇੱਕ ਲੋੜ ਸੀ ਤੇਰੀ ਯਾਰ ਚਾਚਾ।
ਨਾ ਨਾ, ਕੋਈ ਦੱਸ ਕੇ ਦੱਸ ਕਰ ਕੰਮ ਬੱਚੇ।
ਉਹ ਬੰਦੇ ਆ ਕੇ ਸਾਡੇ ਵਾਲਾ ਪਾਣੀ ਲਾਈ ਜਾਂਦਾ ਸੀਗਾ ਯਾਰ।
ਬੰਦਾ ਚੱਲ ਫਿਰ ਭੈਣ ਦੀ ਫਿਰ ਵੀ ਚੱਲ।
ਉਹ ਆ ਊਣਾ ਕੁੱਟ ਦੇਣਾ ਆਪਾਂ ਨੂੰ।
ਬੰਦੇ ਕੋਈ ਦੋ ਦੋ ਹੁਣ ਦੋ ਦੋ ਹੀ ਆਪਾਂ, ਫਿਰ ਕੀ ਹੁੰਦਾ ਹੈ ਜਮਾ ਹਾਂ ਤਾਂ ਤਾਂ ਮੈਂ ਪਈ ਜਾਣਗੇ, ਪਈ ਜਾਣਗੇ ਫਿਰ।
ਐਂ ਤਾਂ ਸਾਡੇ ਵਾਲਾ ਵੀ ਹੈਗਾ, ਸਾਡੇ ਵਾਲਾ ਮੈਂ ਡਰਦਾ ਵਾਲਾ ਯਾਰ। ਬੰਦੇ ਆ ਸੀ ਬੰਦੇ। ਚਾਚਾ ਚੁੱਪ ਕਰ ਜਾ, ਆ ਸੀ ਆ ਭੈਣ ਦੇ ਚਾਰ ਦੋ ਆ ਓਏ।
ਹੈਂ?
ਆ ਜਾ ਪਰੇ, ਆ ਗਏ ਜੀ। ਸਾਡੇ ਲਾ ਆ ਜਾ ਓਏ, ਸਾਡੇ ਲਾ ਭੱਜ ਕੇ, ਭੈਣ ਦੀ ਲੱਕੜੀ ਇਹਨਾਂ ਦੀ ਫੜੀ ਓਏ।
ਫੜ ਲੈ ਭੈਣ, ਫੜ ਲੈ ਫੜ ਲੈ।
ਆ ਜੇ ਆ, ਫੜ ਲੈ ਚਾਚਾ ਓਏ, ਫੜ ਲੈ।
ਓਏ ਇੱਕ ਭੱਜ ਗਿਆ।
ਓਏ ਇੱਕ ਭੱਜ ਗਿਆ ਉਹਦੀ ਭੈਣ, ਫੜੀ ਓਏ। ਓਏ ਇੱਕ ਨੂੰ ਬਣਾ ਜੋ ਬਲਾ, ਇੱਕ ਨੂੰ, ਇਹਨੂੰ ਫੜ, ਇਹਨੂੰ ਫੜ। ਇਹ ਸੱਦੂ ਆ, ਇਹ ਸੱਦੂ ਆ ਹੁਣ।
ਉਹਨੂੰ ਆਪੇ ਸੱਦੂਗਾ ਇਹ।
ਇਹ ਸੱਦੂ
ਇਹ
ਆਪੇ ਸੱਦੂਗਾ ਇਹ।
ਕਿਹੜਾ ਬੰਦ? ਹੁਣ ਤੇਰੇ ਬਣਾਵਾਂਗੇ ਬੰਦ।
ਫੜ ਓਏ।
ਓਏ ਆ ਜਾ, ਬੰਦ ਤੇ ਨਹੀਂ, ਇਹਨੂੰ ਕੁੱਟਾਂਗੇ ਅਸੀਂ ਪੂਰਾ।
ਆ ਜਾ ਮੈਂ ਲੱਤਾਂ ਤੋੜਾਂਗੇ, ਲੱਤਾਂ ਬਾਹਾਂ ਬੰਨਾਂਗੇ ਅਸੀਂ।
ਬੰਦ ਮੇਰੇ ਸਰੀਰ ਟੁੱਟੇ ਬਾਈ ਲੜਦੇ ਐਂ ਕਿਵੇਂ ਛੱਡਦੇ ਭਾਈ ਸਾਨੂੰ?
ਇੱਧਰ ਆ ਜਾ ਨਹੀਂ ਓਏ,
ਠੱਠ ਕਰ ਮਾਰਿਆ ਤੂੰ।
ਹੈ
ਲੱਤਾਂ ਬਾਹਾਂ ਬੰਨਾਂਗੇ ਕੋਈ ਨਾ,
ਰੋਜ਼ ਹੀ ਤਾਰਾਂ ਲਾ ਕੇ ਲੈ ਜਾਂਦੇ ਆ।
ਕਿੰਨਵੀਂ ਵਾਰੀ ਆ ਓਏ, ਕਿੰਨਵੀਂ ਵਾਰੀ ਆ ਤੇਰੀ?
ਕੋਈ ਪਤਾ ਬਾਈ ਆ ਜਾ ਨਹੀਂ
ਕਿੰਨਵੀਂ ਵਾਰੀ ਆ ਤੇਰੀ?
ਅੱਜ ਕਿਉਂ ਆਇਆ?
ਕਿੰਨੀ ਵਾਰੀ ਆ ਗਿਆ? ਕਿੰਨੀ ਵਾਰੀ ਤਾਰਾਂ ਲਾ ਕੇ ਸਾਡੇ?
ਮੈਂ ਆ ਸਾਲਾ।
ਆ ਜਾ।
ਓਏ ਅੱਜ ਐਂ ਦੱਸੋ ਬਾਈ, ਸਾਡੀ ਮੋਟਰ ਤੇ ਕਿੰਨੇ ਵਾਰੀ ਤੁਸੀਂ ਚੋਰੀ ਕੀਤੀ ਐ?
ਫੜਦਾ ਆਉਂਦਾ ਓਏ, ਆਉਂਦਾ ਉਹ ਬੰਦਾ ਆਉਂਦਾ। ਹਾਂ, ਕਿੰਨੇ ਚੋਰੀ ਕਰੀ ਓਏ?
ਬਾਈ
ਅੱਜ ਆਏ ਵਾਲੇ ਕੰਮ ਤਾਂ ਹੈ ਨਹੀਂ ਵੀਰੇ ਤੁਹਾਡਾ।
ਅੱਜ ਕਿਉਂ ਆਏ ਹੋ? ਅੱਜ ਕੀ ਸਿੱਟੀ ਵਾਲੇ?
ਕਿੰਨੇ ਵਾਰੀ ਚੋਰੀ ਕੀਤੀ ਐ ਸਾਡੀ ਮੋਟਰ ਤੇ?
ਹਾਂ, ਕਿਹੜਾ ਤੁਸੀਂ ਓਏ?
ਕਿੰਨੇ ਵਾਰੀ?
ਕਿਹੜਾ
ਕਿੰਨੀ ਵਾਰੀ ਚੋਰੀ ਕੀਤੀ ਐ?
ਕੀ ਕਰ ਕੀ ਕਿਹਨੂੰ ਵੇਚਦੇ ਹੋ?
ਕਿਹੜਾ ਤੁਸੀਂ?
ਮੰਨ ਜਾਓ,
ਕਿਹਨੂੰ ਵੇਚਦੇ ਹੋ?
ਲਾਈਨ ਬਾਹਰ ਥੋੜਾ ਸਿੱਧਾ।
ਮੰਨ ਜਾਓ, ਕਿੰਨੇ ਵਾਰੀ ਚੋਰੀ ਕੀਤੀ ਐ?
ਰਮਾਲ ਲਾ ਉਹਨੂੰ, ਬੰਨ ਓਏ, ਇਹਨਾਂ ਨੂੰ ਬੰਨ ਮੁੰਡਾ।
ਇਹਨਾਂ ਨੂੰ ਬੰਨ ਯਾਰ, ਖੋਲ
ਬਾਈ ਦੇ।
ਆ ਮੂੰਹ ਲਾ ਬਾਹਰ ਲਾ ਪਰਦਾ ਯਾਰ, ਲਾ ਓਏ, ਲਾ ਪਰਦਾ।
ਇਹਨਾਂ ਦੇ ਲਾ ਰਮਾਲ ਯਾਰ, ਲਾ ਰਮਾਲ ਲਾ ਯਾਰ।
ਉਹ ਬੰਟ ਤੂੰ ਕਿੱਥੇ ਬੰਦਾ ਓਏ?
ਆ ਤੁਹਾਡਾ ਰਿਸ਼ਤੇਦਾਰ ਆ
ਇਹ ਕੌਣ ਹੈ ਚਾਚਾ?
ਹਾਂ, ਰਿਸ਼ਤੇਦਾਰ ਆਪਾਂ, ਹਾਂ, ਰਿਸ਼ਤੇਦਾਰ ਹੈ ਯਾਰ।
ਇਹਦਾ ਦੋ ਭੈਣ ਬਣ ਕੇ।
ਪੱਕਾ?
ਹਾਂ, ਇਹ ਭਾਈ ਆ ਵੀ ਆ ਇੱਕ ਇਹਦਾ ਮੂੰਹ ਲਾ ਓਏ ਯਾਰ, ਖਰਜਾ ਲਾਓ, ਮੂੰਹ
ਇਹਦਾ ਵੀ ਲਾਹੋ ਮੂੰਹ ਤੋਂ ਯਾਰ।
ਇਹ ਕੌਣ ਆ?
ਪਰਦਾ ਲਾ ਦੇ ਯਾਰ। ਇਹਦਾ ਮੈਂ ਇਹ ਜਾਣਦਾ ਨਹੀਂ ਮੈਂ ਇਹ ਬੰਦੇ ਨੂੰ ਯਾਰ, ਮੈਂ ਕੌਣ ਆ ਉਹ ਤਾਂ ਲੈ ਕੇ ਚਿੱਟਾ ਖਾ ਚਿੱਟਾ ਲਾਉਣਾ ਸੀ।
ਬਾਈ ਮੈਂ ਤਾਂ ਇਹਦੇ ਨਾਲ ਆਇਆ, ਮੈਂ ਲੈ ਕੇ ਆਇਆ ਬਾਈ।
ਹੈ ਕੀ
ਦੱਸੋ, ਇਹਨਾਂ ਦੇ ਬਈ ਪੁਲਿਸ ਦੇ ਹਵਾਲੇ ਕਰ ਦਈਏ।
ਕਰਦੇ ਨੇ ਚਿੱਪ ਕਰਦੇ ਨੇ।
ਕੁੱਟੋ ਓਏ।
ਬੜਾ ਇਹਨਾਂ ਨੇ ਚਾਚਾ ਦੱਬ ਕੇ ਇਹਨਾਂ ਨੇ ਬੜਾ ਲਹੂ ਪੀਤਾ।
ਬੜਾ ਲਹੂ ਪੀਤਾ ਇਹਨਾਂ ਨੇ।
ਬੜਾ ਇਹਨਾਂ ਨੇ ਚਿੱਪ ਕਰਦੇ।
ਲਾਗ ਯਾਰ, ਲਾਗ।
ਇਹ ਤੋਂ ਬਾਅਦ ਚੋਰੀਆਂ ਕਰੋਗੇ?
ਚੋਰੀਆਂ ਚੋਰੀਆਂ।
ਓ ਯਾਰ ਬਈ, ਮੁੰਡੇ ਹੋਣਹਾਰ ਆ, ਨਿੱਕੀ ਉਮਰ ਦੇ ਆ, ਕਾਹਤੋਂ ਕੇਸ ਓ ਨਿੱਕੀ ਉਮਰ ਦੇ ਆ, ਕਾਹਤੋਂ ਕੇਸ ਪਵਾਉਣਾ ਯਾਰ?
ਇਹਦੇ ਵੀ ਲਾ ਯਾਰ, ਇਹਦੇ ਵੀ ਲਾ।
ਛੱਡ ਦੇ ਚਾਚਾ, ਬਸ ਯਾਰ।
ਚਾਚਾ ਰਹਿਣ ਦੇ, ਚੱਲ ਯਾਰ।
ਪੁਲਿਸ ਨੂੰ ਦੇਵਾਂਗੇ, ਪੁਲਿਸ ਨੂੰ।
ਪੁਲਿਸ ਨੂੰ ਬੁਲਾ ਲਾਂਗੇ, ਉਹ ਪੁਲਿਸ ਨੂੰ ਬੁਲਾ ਲਾਂਗੇ। ਚਾਚਾ, ਆਪਣੇ ਸਿਰ ਨਾ ਪੈ ਜਾਣ ਬੰਦੇ।
ਚਲੋ।
ਚਾਚਾ, ਆਪਣੇ ਬੰਦੇ ਸਿਰ ਨਾ ਪੈ ਜਾਣ।
ਚਿੱਟਾ
ਜੇ ਬੰਦਾ ਮਰ ਗਿਆ ਯਾਰ।